ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਆਪਣੇ clinic doctor Karan multi speciality clinic Sangrur ਵੱਲੋਂ 45ਵਾਂ ਮੈਡੀਕਲ ਕੈਂਪ ਲੱਗਣ ਜਾ ਰਿਹਾ, ਜਿਸ ਦੇ ਵਿੱਚ ਫਾਈਬਰੋ ਸਕੈਨ, ਜੋ ਲੀਵਰ ਦੀ ਵਿਸ਼ੇਸ਼ ਜਾਂਚ ਹੁੰਦੀ ਆ, ਇਹ ਕੈਂਪ ਦੇ ਵਿੱਚ ਈਕੋਸੈਂਸ ਦੀ ਮਸ਼ੀਨ ਨਾਲ ਸਕੈਨ ਕੀਤੀ ਜਾਊਗੀ। ਔਰ ਇਸ ਕੈਂਪ ਦਾ ਲਾਹਾ ਲੈਣ ਵਾਸਤੇ ਤੁਸੀਂ ਦਿੱਤੇ ਹੋਏ ਨੰਬਰ ਤੇ ਅਪਾਇੰਟਮੈਂਟ ਬੁੱਕ ਕਰਵਾਓ। ਇਹ ਕੈਂਪ 23 ਨਵੰਬਰ ਦਿਨ ਐਤਵਾਰ 9 ਵਜੇ ਤੋਂ ਲੈ ਕੇ 2 ਵਜੇ ਤੱਕ ਲੱਗੂਗਾ। ਕੋਈ ਵੀ ਮਰੀਜ਼ ਨੂੰ, ਕਿਸੇ ਨੂੰ ਵੀ ਲੀਵਰ ਸੰਬੰਧੀ ਕੋਈ ਵੀ ਪਰੇਸ਼ਾਨੀ ਹੈਗੀ ਆ, ਪ੍ਰੋਬਲਮ ਹੈਗੀ ਆ, ਜਾਂ ਕਈ ਲੋਕ ਡਰਿੰਕ ਕਰਦੇ ਆ, ਜਾਂ ਕਿਸੇ ਨੂੰ ਫੈਟੀ ਲੀਵਰ ਦੀ ਤਕਲੀਫ ਹੈਗੀ ਆ, ਤਾਂ ਉਹ ਇਹ ਸਕੈਨ ਦਾ ਜ਼ਰੂਰ ਲਾਹਾ ਲਓ। ਇਹ ਸਕੈਨ ਆਮ ਤੌਰ ਤੇ 4500 5000 ਰੁਪਏ ਦੇ ਵਿੱਚ ਹੁੰਦੀ ਆ, ਕੈਂਪ ਦੇ ਵਿੱਚ ਇਹ 500 ਰੁਪਏ ਦੇ ਵਿੱਚ ਕੀਤੀ ਜਾਊਗੀ ਔਰ ਜੋ ਦਵਾਈਆਂ ਹੋਣਗੀਆਂ ਉਸ ਦੇ ਉੱਪਰ ਵਿਸ਼ੇਸ਼ ਛੂਟ ਵੀ ਦਿੱਤੀ ਜਾਊਗੀ। ਮੈਂ ਧੰਨਵਾਦ ਕਰਦਾ ਸੇਵਾ ਟੀਮ ਗੁਰਬਖਸ਼ਪੁਰਾ ਬਾਈ ਅਮਰਜੀਤ ਸਿੰਘ ਜੀ ਦਾ ਅਤੇ ਨਗਰ ਪੰਚਾਇਤ ਦਾ ਔਰ ਜੋ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹੈਗੀਆਂ ਗੁਰਬਖਸ਼ਪੁਰਾ ਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ।